ਸਾਬਲ ਲੋਟ ਨੇ ਯੋਧ ਨਸ਼ਾ ਬਰੰਦ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਭਾਈ ਸੰਦਰਸਾਦ ਨੇ ਬਹੁਤ ਵੱਡੀ ਪਿਛਲੇ ਦਿਨਾਂ ਇੱਕ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਚ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮਿਲਦਿਆਂ 668 1223 1300 ਜਿਹੜੇ ਡਰਗ ਸਮਗਲਰਸ ਫੜੇ ਗਏ ਆ ਇਹ 70 ਕਿਲੋ ਹੀਰੋਇਨ ਔਰ 370000 ਕਿਹਾ ਫਾਰਮਾਗਾਈਡ 300000 ਟੈਬਲੇਟ ਰਿਐਕਸ਼ਨ ਕਿਹਦਾ ਲੋਕ 2 ਕਰੋੜ 200000 ਬਹੁਤ ਅਸਰ ਹੈ ਕਰੀਬ ਡਰਗ ਮਨੀ 73 ਵਹੀਕਲ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਹੁੰਦੇ ਹੈ ਪੁਲਿਸ ਅੰਦਾਜ਼ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਕੈਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਫੀਓ ਕੋ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਬੜਾ ਨੋਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ ਵੀ ਮਕਦਮੇ ਦਰਜ ਨੇ ਜਿਹੇ ਤੇਜ਼ਾ ਪਰਿਵਾਰ ਜਿਹੜੇ ਰਲ ਕੇ ਆਪ ਕੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਗ੍ਰਾਫਮਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਰੈਮੋਨੇਸ਼ਨ ਦੇ ਆਰਡਰ ਦਿੱਤੇ ਗਏ ਮਿਸਟਰ ਕਾਰਪੋਰੇਸ਼ਨ ਰਿਜ਼ਰਵ ਵੱਲੋਂ ਸਭ ਤੋਂ ਪਹਿਲੀ ਗੁਦਾਤ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਉਹਦਾ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਅਪਾਕਕ ਧਨਾਂ ਬਲੈਕ ਮਨੀ ਦਾ ਜਾਂ ਇਹਦੇ ਨਾਲ ਜਿਹੜਾ ड्रग ਮਨੀ ਨਾਲ ਇਹੋ ਜਿਹੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਤੇ ਭਾਈਏ ਕਿ ਮੈਂ ਨੌਜਵਾਨਾਂ ਦਾ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਜਿਹੜਾ ਇਹਦਾ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਨੂੰ ਸਭ ਨੂੰ ਇਹ ਪਤਾ ਸੀ ਇਹ ਫੈਮਲੀ ਜਿਹੜੀ ਆ ਸਾਰੀ ਐਸੇ ਕੰਮ ਕਰਦੀ ਹੈ ਇਹਦੀ ਬੇਟੀ ਇਹਦਾ ਬ੍ਰਦਰ ਵੀ ਜਿਹੜੇ ਉਹ ਪੰਨਾ ਫੜੇ ਚਾ ਚੁੱਕੇ ਐ ਦਿੱਤੇ ਪ੍ਰਤਾਪ ਦੇ ਮਕਾਨ ਔਰ ਪਿੱਛੇ ਆਪਾਂ ਹੱਟੇ ਨੂੰ ਹੀਰੋਇਨ ਦੇ ਖੇਤ ਲੋ ਅਵੀਨ ਵੀਰਾਂ ਤੋਂ ਫੜੀ ਆ ਔਰ ਕੈਪਟਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅਧਿਕਾਰੀ ਔਰ ਜੇ ਵੀ ਇਹ ਜਿਹੜੀ ਡਰਾਈਵ ਅਗੇਂਦ ਯੁੱਧ ਨਸ਼ਾਪ੍ਰੋਤ ਜਿਹੜੀ ਆ ਉਹ ਇਦਾਂ ਜਾਰੀ ਰੱਖਿਆ ਗਿਆ। ਸਾਰੇ ਪੂਰੇ ਪਰਿਵਾਰ ਦੇ ਬੱਚੇ ਮੁਕੱਦਮੇ ਦਰਜ ਆ ਜਾਂ ਪਰ ਪਰਿਵਾਰ ਦੇ ਬੱਚੇ ਨੇ ਇਹਦੇ ਤੇ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕੱਦਮੇ ਆ ਨਾ ਕਿ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ। ਇਹਦਾ ਇਹ ਸਨੀ ਹੈ। ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਦੇ ਜੇ ਮਾਨਸਾ ਜੇਲ੍ਹ 'ਚ ਗਿਆ ਉੱਥੇ ਵੀ ਮਰਚਾ ਦਰਜ ਹੋਇਆ। ਆਪਣੇ ਇਸ ਤੋਂ ਇਲਾਵਾ ਨਾਭਾ ਜੇਲ੍ਹ 'ਚ ਵੀ ਇਹਦੇ ਤੇ ਮਰਚਾ ਦਰਜ ਹੈ। ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਬੱਚੇ ਦਰਜ ਹੈ, ਬਠਿੰਡੇ ਵੀ ਐਨਡੀਪੀਐਸ ਦਾ ਦਰਮਨ ठाਣੇ ਜਗਾ 436 ਦੇ ਮਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆ ਕੇ ਲਾਉਣੀ ਦੀ ਜੀ ਚਲਦੀ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹ ਜਿਹੜੇ ਵਕਤ ਵਕਤ ਮਕਦਮੇ ਜਿਹੜੇ ਹਿਨਸ ਕ੍ਰਾਈਮ ਦੇ ਵੀ ਹੈ ਜਿੱਥੇ ਟਿਕਰਤੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ NDPS ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈਗੇ ਪਰ ਬਹੁਤ ਧੋਤੀਸ ਤੇ ਇਸ ਵਾਰ ਇਹ ਕਹਿੰਦਾ ਇਹ ਫਿਚਰ ਨਾਲ ਤੇ ਲੁਆਇਆ ਜਾਂ ਜਦੋਂ ਇਹਨਾਂ ਦੇ ਘਰ ਵਾਲੇ ਪਹੁੰਚਦੇ ਨੇ ਕੋਈ ਵੀ ਐਕਟਿਵ ਹੈ ਜੀ ਨਾ ਕੋਈ ਵੀ ਐਕਟਿਵ ਹੈ ਜੀ ਤਾਂ ਦੇ ਵਿੱਚ ਨਾਲ ਲਾਇਆ ਤੇ ਕੋਈ ਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ ਚੇਕੇ ਨੂੰੋਂ ਆਫੀਂ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜਿੱਦਾਂ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿੰਨਾ ਕਵਾਂਟੀਟੀ ਵਧਾਉਣ ਵਾਲਾ ਗੱਲ ਹੁੰਦਾ ਹੈ ਹੀਰੋਇਨ ਦੀ ਸੋਟਾ ਇਹ ਦੇਖੀ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀ ਔਰ ਉਹਦੀ ਸਮਰਲਿੰਗ ਕਰਦੇ ਰਹੇ ਲੋਕੋ ਕੀ ਕਰ ਰਹੇ ਸੀ ਤੁਸੀਂ ਕੀ ਗੱਲ ਕਰ ਰਹੇ ਹੋ ਇਹ ਕੋ ਦੱਸੋ ਇਹ ਕੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਇਸ ਸਾਮੀ ਇਹ ਪੁਲਿਸ ਤੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਵੀ ਜਿਹੜੇ ਤੁਸੀਂ ਅਕੜਾ ਚ ਦੇ ਕਲਾਈਵ ਹੈ ਅਮਰਕੜ ਦੇ ਵਿੱਚ ਉਹ ਉੱਤਰ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨੂੰ ਇਹ ਸਮਝਾ ਰਿਹਾ ਕਿ ਕੋਨੇਕ ਦੀ ਕੀ ਤੇ ਬਰਕਤ ਦੀ ਕਮਾਈ ਕਰੀਏ ਉਹਦੇ ਚ ਸਾਰਾ ਪਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਪਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀ બીજી ਗੱਲ ਉਹ ਇਹ ਤਿਆਰੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਟਰੈਕਮੈਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਰੀਏ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਲ ਜਨਰੇਸ਼ਨ